ਜਿਹੜੀ Sukhna Lake ਨੂੰ ਲੈ ਕੇ ਕਈ ਵਾਰੀ ਗੱਲਾਂ ਹੁੰਦੀਆਂ ਨੇ ਵੀ ਸੁੱਕ ਜੂਗੀ, ਇਸ ਵਾਰੀ ਮੀਂਹ ਨਹੀਂ ਪਿਆ, ਬਾਰਿਸ਼ ਨਹੀਂ ਪਈ, ਤਾਂ ਆਖਰ ਤੁਸੀਂ ਹਾਲਾਤ ਦੇਖੋ, ਲਬਾ ਲਬ Sukhna Lake ਭਰੀ ਹੋਈ ਹੈ ਤੇ ਜਿੰਨਾ ਡੇਂਜਰ ਲੈਵਲ ਹੁੰਦਾ ਹੈ, ਡੇਂਜਰ ਲੈਵਲ ਤੋਂ ਉੱਪਰ ਪਾਣੀ ਚੱਲ ਰਿਹਾ ਹੈ। ਸਾਹਮਣੇ ਇਸ ਸਾਈਡ ਥੋੜਾ ਜਿਹਾ ਡੇਂਜਰ ਵਾਲਾ ਨਿਸ਼ਾਨ ਦਿਖੂਗਾ, ਪਰ ਤੁਸੀਂ ਦੇਖੋ ਕਿ ਗੇਟਾਂ ਦੇ ਉੱਪਰ ਦੀ ਪਾਣੀ ਚੱਲ ਰਿਹਾ ਹੈ। ਇਹ ਹੈ ਸੁਖਨਾ ਦੇ ਹਾਲਾਤ ਤੇ ਇਹ ਪਾਣੀ ਜਾ ਕੇ ਸਾਰਾ ਘੱਗਰ ਦੇ ਵਿੱਚ ਮਿਲਣਾ ਹੈ। ਹੋ ਸਕਦਾ ਵੀ ਤੀਸਰਾ ਗੇਟ ਵੀ ਜਿਹੜਾ ਖੋਲ੍ਹਣਾ ਪਵੇ, ਕਿਉਂਕਿ ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਹੈ ਤੇ ਬਹੁਤ ਸਪੀਡ ਦੇ ਨਾਲ ਜਿਹੜਾ ਪਾਣੀ ਹੈ ਉਹ ਚੜ੍ਹ ਕੇ ਆ ਰਿਹਾ ਹੈ। ਹਰ ਪਾਸੇ ਹੋ ਰਹੀ ਲਗਾਤਾਰ ਬਾਰਿਸ਼ ਕਿਸ ਤਰ੍ਹਾਂ ਦੇ ਨਾਲ ਪਰੇਸ਼ਾਨੀ ਵਧਾ ਰਹੀ ਆ। ਹੁਣ ਮੌ- ਮੌਸਮ ਸੁਹਾਵਣਾ ਨਹੀਂ ਕਹਿ ਸਕਦੇ, ਲੋਕਾਂ ਵਾਸਤੇ ਦਿੱਕਤ ਖੜੀ ਹੋ ਰਹੀ ਹੈ। ਲਗਾਤਾਰ ਥਾਂ ਥਾਂ ਤੇ ਪਾਣੀ ਭਰ ਰਿਹਾ ਹੈ, ਡੈਮ ਫੁੱਲ ਹੋ ਰਹੇ ਨੇ। ਤੇ ਨਾਲ ਹੀ ਜੇ ਤਸਵੀਰ ਤੁਹਾਨੂੰ Sukhna Lake ਦੀ ਦਿਖਾ ਦਾਂ ਤਾਂ ਤੁਸੀਂ ਜਿਹੜੀ Sukhna Lake ਨੂੰ ਲੈ ਕੇ ਕਈ ਵਾਰੀ ਗੱਲਾਂ ਹੁੰਦੀਆਂ ਨੇ ਵੀ ਸੁੱਕ ਜੂਗੀ, ਇਸ ਵਾਰੀ ਮੀਂਹ ਨਹੀਂ ਪਿਆ, ਬਾਰਿਸ਼ ਨਹੀਂ ਪਈ, ਤਾਂ ਆਖਰ ਤੁਸੀਂ ਹਾਲਾਤ ਦੇਖੋ, ਲਬਾ ਲਬ Sukhna Lake ਭਰੀ ਹੋਈ ਹੈ। ਤੇ ਇਸੇ ਦੇ ਕਾਰਨ ਜੇ ਕਹੀਏ ਕਿ ਕਿਉਂਕਿ ਇਹ ਸਾਰਾ ਪਾਣੀ ਹੈ ਜਿਹੜਾ ਪਿਛਲੀਆਂ ਪਹਾੜੀਆਂ ਤੋਂ ਜਿਸ ਤਰ੍ਹਾਂ ਦੇ ਨਾਲ ਬਾਰਿਸ਼ ਦਾ ਆਉਂਦਾ ਹੈ, ਤਾਂ ਲੇਕ ਲਗਾਤਾਰ ਸਿਰੇ ਤੱਕ ਭਰੀ ਦਿਖ ਰਹੀ ਹੈ। ਇਹਦੇ ਨਾਲ ਹੀ ਅ, ਜੇ ਅੱਗੇ ਗੱਲ ਕਰੀਏ, ਅ, ਲੋਕ ਬਹੁਤ ਘੱਟ ਨੇ ਤੇ ਨਾ ਹੀ ਆਇਆ ਜਾਵੇ ਤਾਂ ਠੀਕ ਹੈ, ਕਿਉਂਕਿ ਅਜਿਹਾ ਕਈ ਵਾਰੀ ਅ, ਜਿਹੜੇ ਦ੍ਰਿਸ਼ ਨੇ ਉਹ ਕਈ ਵਾਰੀ ਪਰੇਸ਼ਾਨੀ ਬਣ ਜਾਂਦੇ ਨੇ ਜਦੋਂ ਇੱਕੋ ਲਖਤ ਪਾਣੀ ਕਿਤੋਂ ਆ ਜਾਏ। ਤੇ ਇਹਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਅਲਰਟ ਵੀ ਹੈ ਜਿਹੜਾ ਮੌਸਮ ਵਿਭਾਗ ਦਾ ਦਿੱਤਾ ਹੋਇਆ, ਤੇ ਉਹਦੇ ਅਨੁਸਾਰ ਤੁਸੀਂ ਦੇਖੋ ਕਿ ਜਦੋਂ ਆਹ ਸਾਰਾ ਸੁਖਨਾ ਚੋਅ ਦਾ ਪਾਣੀ ਹੈ ਜਿਹੜਾ ਇੱਕ, ਕਿਉਂਕਿ ਪੈਸੇ ਤਾਂ ਇਕੱਠਾ ਹੀ ਆਉਂਦਾ ਪਾਣੀ, ਪਰ ਇਹ ਉਹਦੇ ਨਾਲ ਸੈਂਚੁਰੀ ਦਾ ਪਾਣੀ ਆ ਜਾਂਦਾ ਹੈ। ਇਹ ਵੀ ਤੁਸੀਂ ਦੇਖੋ ਕਿ ਐਨ ਸਿਰੇ ਤੱਕ ਭਰਿਆ ਹੋਇਆ ਹੈ। ਇਹਦੇ ਨਾਲ ਹੀ ਤੁਹਾਨੂੰ ਸੁਖਨਾ ਦੇ ਫਲੱਡ ਗੇਟ ਦਿਖਾ ਦਿੰਦੇ ਆ, ਕਿਉਂਕਿ ਲਗਾਤਾਰ ਪਾਣੀ ਉੱਥੋਂ ਛੱਡਣਾ ਪੈ ਰਿਹਾ ਹੈ। ਪ੍ਰਸ਼ਾਸਨ ਦੀ ਚੰਡੀਗੜ੍ਹ ਦੀ ਪੂਰੀ ਨਿਗਾਹ ਬਣੀ ਹੋਈ ਹੈ ਇਸ ਚੀਜ਼ ਨੂੰ ਲੈ ਕੇ ਕਿ ਜਿੰਨਾ ਵੀ ਪਾਣੀ ਪਿੱਛੋਂ ਜਿਸ ਤਰ੍ਹਾਂ ਦੇ ਨਾਲ ਆ ਰਿਹਾ ਹੈ ਤਾਂ ਉਹਦੇ ਤੇ ਅ, ਲਗਾਤਾਰ ਨਜ਼ਰ ਬਣਾ ਕੇ ਰੱਖੀ ਜਾਵੇ। ਸੀਸੀਟੀਵੀ ਕੈਮਰੇ ਤੱਕ ਲੱਗੇ ਹੋਏ ਨੇ, ਅ, ਪ੍ਰਸ਼ਾਸਨ ਦੇ ਅਧਿਕਾਰੀ ਅਲਰਟ ਨੇ ਲਗਾਤਾਰ। ਅੱਜ ਵੀ ਇਸੇ ਲਈ ਛੁੱਟੀ ਕਰੀ ਗਈ ਸੀ ਕਿਉਂਕਿ ਮੌਸਮ ਹੈ ਜਿਹੜਾ ਉਹ ਇਜਾਜ਼ਤ ਨਹੀਂ ਦੇ ਰਿਹਾ ਹੈਗਾ ਕਿ ਕੰਮਕਾਜ ਆਮ ਜ਼ਿੰਦਗੀ ਵਾਂਗ ਚੱਲ ਸਕੇ। ਤੇ ਉਸੇ ਦੇ ਨਾਲ ਹਾਲਾਤ ਇਹ ਦਿਖ ਰਹੇ ਨੇ, ਤੁਸੀਂ ਦੇਖੋ ਕਿੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ। ਤੁਸੀਂ ਹੈਰਾਨ ਹੋ ਜਾਓਗੇ ਦੇਖ ਕੇ ਕਿ ਕਿੱਡੀ ਸਪੀਡ ਦੇ ਨਾਲ ਪਾਣੀ ਆ ਰਿਹਾ। ਤੇ ਜਿਹੜੇ ਫਲੱਡ ਗੇਟਸ ਨੇ ਉਹ ਸੁਖਨਾ ਦੇ ਖੋਲੇ ਹੋਏ ਨੇਗੇ। ਪਾਣੀ ਦੀ ਰਫ਼ਤਾਰ ਆਪਣੇ ਆਪ ਚ ਦੱਸ ਰਹੀ ਆ ਵੀ ਕਿੰਨਾ ਪਾਣੀ ਹੈ ਜਿਹੜਾ ਉਹ ਪਿੱਛੋਂ ਉਹ ਆ ਰਿਹਾ ਹੈ। ਤੇ ਇਹ ਪਾਣੀ ਜਿੱਥੇ ਜਿਸ ਜਗ੍ਹਾ ਤੇ ਜਮ੍ਹਾਂ ਹੁੰਦਾ, ਇਸੇ ਲਈ ਇੱਧਰਲਾ ਖੇਤਰ ਪੁਲਿਸ ਵੀ ਖੜੀ ਹੈ ਤੇ ਪ੍ਰਸ਼ਾਸਨ ਵੀ ਕਹਿੰਦਾ ਨਾ ਆਓ ਨੇੜੇ ਇਹੋ ਜਿਹੀਆਂ ਥਾਵਾਂ ਤੇ ਕਿ ਕੱਲ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆ ਵਧੇ। ਕਿਸ ਕਦਰ ਪਾਣੀ ਦੀ ਰਫ਼ਤਾਰ ਹੈ ਜਿਹੜੀ ਉਹ ਵਧੀ ਜਾਪ ਰਹੀ ਹੈਗੀ ਤੇ ਇਸੇ ਲਈ ਫਲੱਡ ਗੇਟਸ ਨੇ ਜਿਹੜੇ ਉਹ ਖੋਲ੍ਹੇ ਗਏ ਨੇ। ਜਿੰਨਾ ਡੇਂਜਰ ਲੈਵਲ ਹੁੰਦਾ, ਡੇਂਜਰ ਲੈਵਲ ਤੋਂ ਉੱਪਰ ਪਾਣੀ ਚੱਲ ਰਿਹਾ। ਡੇਂਜਰ ਲੈਵਲ ਵਾਲੇ ਨਿਸ਼ਾਨ ਨੇ ਜਿਹੜੇ ਉਹ ਤੁਸੀਂ ਦੇਖੋ ਦਿਖ ਨਹੀਂ ਰਹੇ ਅੱਜ। ਕਿੰਨਾ ਜ਼ਿਆਦਾ ਪਾਣੀ ਹੈ ਜਿਹੜਾ ਉਹ ਚੜਿਆ ਹੋਇਆ ਹੈਗਾ ਇਸ ਟਾਈਮ ਦੇ ਦੌਰਾਨ, ਤੇ ਇੰਨਾ ਪਾਣੀ ਤਾਈਓ ਕਰਕੇ ਫਲੱਡ ਗੇਟਸ ਨੇ ਜਿਹੜੇ ਉਹ ਵਾਰੀ-ਵਾਰੀ ਖੋਲ੍ਹਣ ਦੀ ਲੋੜ ਪੈ ਰਹੀ ਹੈ। ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਲਗਾਤਾਰ ਇੱਥੇ ਅਲਰਟ ਬਣਿਆ ਹੋਇਆ ਹੈ। ਸਿਵਲ ਡਿਫੈਂਸ ਦੇ ਲੋਕ ਨੇ ਜਿਹੜੇ ਉਹ ਵੀ ਤੈਨਾਤ ਕਰੇ ਗਏ ਨੇ, ਕਿਉਂਕਿ ਪਾਣੀ ਅੱਜ ਉੱਪਰ ਦੀ ਚੱਲ ਰਿਹਾ ਹੈ, ਫਲੱਡ ਗੇਟਸ ਦੇ ਉੱਪਰ ਦੀ ਪਾਣੀ ਚੱਲ ਰਿਹਾ ਹੈਗਾ। ਹਾਲਾਤ ਤਾਂ ਦੇਖੋ ਤੁਸੀਂ ਕਿਆ ਬਣ ਗਏ ਨੇ ਤੇ ਕਿੰਨਾ ਪਾਣੀ ਹੈ ਜਿਹੜਾ ਉਹ ਛੱਡਿਆ ਜਾ ਰਿਹਾ। ਸਾਹਮਣੇ ਇਸ ਸਾਈਡ ਥੋੜਾ ਜਿਹਾ ਡੇਂਜਰ ਵਾਲਾ ਨਿਸ਼ਾਨ ਦਿਖੂਗਾ, ਪਰ ਤੁਸੀਂ ਦੇਖੋ ਕਿ ਗੇਟਾਂ ਦੇ ਉੱਪਰ ਦੀ ਪਾਣੀ ਚੱਲ ਰਿਹਾ ਹੈ। ਇਹ ਹੈ ਸੁਖਨਾ ਦੇ ਹਾਲਾਤ ਤੇ ਇਹ ਪਾਣੀ ਜਾ ਕੇ ਸਾਰਾ ਘੱਗਰ ਦੇ ਵਿੱਚ ਮਿਲਣਾ ਹੈ। ਕਿੰਨੀ ਪਾਣੀ ਦੀ ਰਫ਼ਤਾਰ ਹੈ, ਤਾਈਓ ਕਰਕੇ ਕਿਹਾ ਜਾ ਰਿਹਾ ਹੈ ਵੀ ਜਿੱਥੋਂ ਜਿੱਥੋਂ ਸੁਖਨਾ ਦਾ ਵੀ ਪਾਣੀ ਨਿਕਲ ਰਿਹਾ ਹੈ, ਸੁਖਨਾ ਦੇ ਫਲੱਡ ਗੇਟ ਖੁੱਲੇ ਨੇ, ਤਾਂ ਤੁਸੀਂ ਲਾਂਭੇ ਲਾਂਭੇ ਰਹੋ, ਕੋਈ ਵੀ ਇਹਦੇ ਨੇੜੇ ਨਾ ਆਇਓ। ਇੰਨੀ ਪਾਣੀ ਜਿਸ ਤਰ੍ਹਾਂ ਦੇ ਨਾਲ ਐਡੀ ਭਾਰੀ ਤਾਦਾਦ ਦੇ ਵਿੱਚ ਪਾਣੀ ਅੱਜ ਆ ਰਿਹਾ ਹੈ, ਤਾਂ ਜਿਹੜੇ ਗੇਟਸ ਨੇ ਸੁਖਨਾ ਦੇ ਉਹ ਖੋਲ੍ਹੇ ਗਏ ਨੇਗੇ ਤੇ ਪਾਣੀ ਦੀ ਰਫ਼ਤਾਰ ਸਾਫ਼ ਤੌਰ ਤੇ ਦਰਸਾਉਂਦੀ ਹੈ ਵੀ ਕਿਸ ਕਦਰ ਪਾਣੀ ਹੈ ਜਿਹੜਾ ਉਹ ਫਲੋਟ ਕਰ ਰਿਹਾ ਹੈਗਾ। ਤੇ ਨਾਲ ਹੀ ਜਿਵੇਂ ਤੁਹਾਨੂੰ ਦਿਖਾਇਆ ਵੀ ਸੁਖਨਾ ਝੀਲ ਦਾ ਪੂਰਾ ਪਾਣੀ ਭਰ ਚੁੱਕਿਆ, ਸੁਖਨਾ ਦੇ ਫਲੱਡ ਗੇਟ ਖੋਲ੍ਹੇ ਪਏ ਨੇ ਪੂਰਾ ਪੂਰਾ। ਤੁਸੀਂ ਦੇਖੋ ਦੋਏ ਗੇਟ ਨੇ ਜਿਹੜੇ ਪੂਰੇ ਪੂਰੇ ਖੋਲ੍ਹੇ ਹੋਏ ਨੇਗੇ। ਪੂਰੇ ਖੋਲ੍ਹੇ ਦੋਏ ਗੇਟਾਂ ਦੇ ਵਿੱਚ ਵੀ ਪਾਣੀ ਕੰਟਰੋਲ ਨਹੀਂ ਹੋ ਰਿਹਾ ਤੇ ਲਗਾਤਾਰ ਪਾਣੀ ਹੈ ਜਿਹੜਾ ਫਲੋਟ ਕਰ ਰਿਹਾ। ਤੇ ਇਹ ਦੋ ਗੇਟਾਂ ਦੇ ਨਾਲ ਹੋ ਸਕਦਾ ਵੀ ਤੀਸਰਾ ਗੇਟ ਵੀ ਜਿਹੜਾ ਖੋਲ੍ਹਣਾ ਪਵੇ, ਕਿਉਂਕਿ ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਹੈ ਤੇ ਬਹੁਤ ਸਪੀਡ ਦੇ ਨਾਲ ਜਿਹੜਾ ਪਾਣੀ ਹੈ ਉਹ ਚੜ੍ਹ ਕੇ ਆ ਰਿਹਾ ਹੈ। ਤੇ ਹੁਣ ਅੱਜ ਹੋ ਸਕਦਾ ਵੀ ਤੀਸਰਾ ਗੇਟ ਜਿਹੜਾ ਤੀਸਰਾ ਗੇਟ ਵੀ ਹੋ ਸਕਦਾ ਹੈ ਖੋਲ੍ਹਣਾ ਪਵੇ, ਕਿਉਂਕਿ ਜਿਹੜੇ ਹਾਲਾਤ ਬਣੇ ਹੋਏ ਨੇ ਇਸ ਹਾਲਾਤਾਂ ਦੇ ਵਿੱਚ ਪਾਣੀ ਉੱਪਰ ਦੀ ਜਾ ਰਿਹਾ ਹੈ, ਫਲੱਡ ਗੇਟਸ ਦੇ ਉੱਪਰ ਦੀ ਪਾਣੀ ਹੈ ਜਿਹੜਾ ਜਾ ਰਿਹਾ ਹੈਗਾ। ਸਾਫ਼ ਤੌਰ ਤੇ ਦਰਸਾਉਂਦਾ ਵੀ ਕਿੰਨਾ ਜ਼ਿਆਦਾ ਪਾਣੀ ਦਾ ਲੈਵਲ ਹੈ ਜਿਹੜਾ ਉਹ ਵੱਧ ਚੁੱਕਿਆ ਹੈ, ਜਿਹਦੇ ਕਰਕੇ ਲਗਾਤਾਰ ਗੇਟ ਖੋਲ੍ਹਣੇ ਪੈ ਰਹੇ ਨੇ। ਅੱਗੇ ਥੋੜੇ ਥੋੜੇ ਗੇਟ ਖੁੱਲਦੇ ਹੁੰਦੇ ਨੇ, ਪਰ ਅੱਜ ਤੁਹਾਨੂੰ ਦਿਖਾ ਦਈਏ ਕਿ ਪੂਰੇ ਪੂਰੇ ਗੇਟ ਨੇ ਜਿਹੜੇ ਉਹ ਖੁੱਲੇ ਜਾਪ ਰਹੇ ਨੇ ਤੇ ਇਹਨਾਂ ਗੇਟਾਂ ਦੇ ਵਿੱਚ ਤੀਸਰਾ ਗੇਟ ਵੀ ਹੋ ਸਕਦਾ ਖੋਲ੍ਹਣਾ ਪੈ ਜੇ, ਕਿਉਂਕਿ ਪਾਣੀ ਬਿਲਕੁਲ ਉੱਪਰ ਦੀ ਫਲੋਟ ਕਰ ਰਿਹਾ ਹੈ। ਇੱਥੋਂ ਸਿਚੁਏਸ਼ਨ ਸਮਝੋ ਤੁਸੀਂ ਕਿ ਆਖਰ ਕਿੰਨੀ ਜ਼ਿਆਦਾ ਵਰਸਟ ਸਿਚੁਏਸ਼ਨ ਹੈ ਜਿਹੜੀ ਉਹ ਬਣੀ ਹੋਈ ਹੈ, ਕਿਉਂਕਿ ਹੁਣ ਤੱਕ ਜਿਹੜੇ ਦੋ ਗੇਟ ਵੀ ਖੋਲ੍ਹੇ ਜਾਂਦੇ ਸੀਗੇ ਉਹ ਥੋੜੇ ਥੋੜੇ ਖੋਲ੍ਹੇ ਜਾਂਦੇ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਪਾਣੀ ਰਿਲੀਜ਼ ਕਰਿਆ ਜਾਂਦਾ ਸੀ। ਪਰ ਅੱਜ ਕਿਉਂਕਿ ਦੋਏ ਗੇਟ ਪੂਰੇ ਓਪਨ ਪੂਰੇ ਖੋਲ੍ਹੇ ਹੋਏ ਨੇ, ਲਗਭਗ ਲਗਭਗ ਇੱਕ ਗੇਟ ਤਾਂ ਪੂਰਾ ਖੁੱਲ੍ਹਾ, ਦੂਸਰਾ ਗੇਟ ਥੋੜਾ ਜਿਹਾ ਨਿਚਲੇ ਸਥਾਨ ਤੇ ਆ। ਤੇ ਉਸ ਤੋਂ ਬਾਅਦ ਜਿਹੜਾ ਕਿਉਂਕਿ ਡੇਂਜਰ ਲੈਵਲ ਜਿੱਥੋਂ ਪਿੱਛੋਂ ਪਾਣੀ ਆ ਰਿਹਾ ਹੈ ਉਹ ਡੇਂਜਰ ਲੈਵਲ ਵੀ ਹੈ ਜਿਹੜਾ ਉਹ ਦਿਖ ਨਹੀਂ ਰਿਹਾ ਹੈਗਾ ਤੇ ਸਿਚੁਏਸ਼ਨ ਇਸ ਦੇ ਵਿੱਚ ਤੁਰੰਤ ਪੈਰ ਫੈਸਲਾ ਲੈਣਾ ਪੈ ਰਿਹਾ ਹੈ। ਚੰਡੀਗੜ੍ਹ ਪ੍ਰਸ਼ਾਸਨ ਦੀ ਪੂਰੀ ਨਿਗਾਹ ਬਣੀ ਹੋਈ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਅਲਰਟ ਸਾਰੇ ਪਾਸੇ ਹੈ।
ਅਲਰਟ ਸਾਰੇ ਪਾਸੇ ਹੈ, ਇਸ ਕਰਕੇ ਦੂਰ ਰਹੋ ਜਿੰਨਾ ਨਦੀਆਂ ਨਾਲਿਆਂ ਤੋਂ ਦੂਰ ਰਿਹਾ ਜਾ ਸਕਦਾ ਹੈ। ਕਿਸੇ ਵੀ ਸਮੇਂ ਕੋਈ ਵੀ ਸਿਚੁਏਸ਼ਨ ਬਦਲ ਸਕਦੀ ਹੁੰਦੀ ਹੈ। ਫੋਟੋ ਖਿੱਚਣਾ, ਵੀਡੀਓ ਬਣਾਉਣਾ ਫਿਰ ਵੀ ਹੋ ਜਾਊਗਾ, ਪਰ ਜੇਕਰ ਅਜਿਹੀ ਕਿਸੇ ਚਪੇਟ 'ਚ ਆ ਗਏ, ਜ਼ਿੰਦਗੀ ਸਭ ਤੋਂ ਜ਼ਿਆਦਾ ਹੈ ਜ਼ਰੂਰੀ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।